ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਮੀਨਾਕਸ਼ੀ ਦਤ ਅਕੈਡਮੀ ਦੀਆਂ ਕਮੀਆਂ ਕੀ ਕੀ ਹਨ। ਪਹਿਲਾ, ਵੈਸੇ ਤਾਂ ਮੀਨਾਕਸ਼ੀ ਦੱਤ ਇੰਸਟੀਚਿਊਟ ਇੱਕ ਫੇਮਸ ਇੰਸਟੀਚਿਊਟ ਹੈ, ਪਰ ਇੱਥੋਂ ਦੇ ਕੋਰਸ ਕਰਨ ਤੋਂ ਬਾਅਦ ਵਿਦਿਆਰਥੀ ਕਾਫੀ ਹੱਦ ਤੱਕ ਨਿਰਾਸ਼ ਹੁੰਦੇ ਹਨ। ਦੂਜਾ, ਮੀਨਾਕਸ਼ੀ ਦੱਤ ਮੇਕਅਪ ਅਕੈਡਮੀ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਨਾਲ ਟ੍ਰੇਨਰ ਕਿਸੇ ਵੀ ਵਿਦਿਆਰਥੀ 'ਤੇ ਚੱਜ ਨਾਲ ਧਿਆਨ ਨਹੀਂ ਦੇ ਪਾਉਂਦਾ ਹੈ। ਤੀਜਾ, ਮੀਨਾਕਸ਼ੀ ਦੱਤ ਮੇਕਅਪ ਅਕੈਡਮੀ ਦਾ ਫੀਸ ਸਟਰਕਚਰ ਬਹੁਤ ਜ਼ਿਆਦਾ ਮਹਿੰਗਾ ਹੈ, ਜੋ ਕਿ ਇੱਕ ਨੋਰਮਲ ਸਟੂਡੈਂਟ ਅਫੋਰਡ ਨਹੀਂ ਕਰ ਸਕਦਾ ਹੈ। ਚੌਥਾ, ਮੀਨਾਕਸ਼ੀ ਦੱਤ ਮੇਕਅਪ ਅਕੈਡਮੀ ਦੇ ਵਿਦਿਆਰਥੀਆਂ ਨੂੰ ਪਲੇਸਮੈਂਟ ਨਹੀਂ ਦਿੱਤੀ ਜਾਂਦੀ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਹੈ। ਜੇ ਅਸੀਂ ਗੱਲ ਕਰੀਏ ਇੰਡੀਆ ਦੀਆਂ ਟੌਪ ਥ੍ਰੀ ਅਕੈਡਮੀਜ਼ ਦੀਆਂ, ਤੇ ਨੰਬਰ ਵਨ 'ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਅਤੇ ਸਿਖਲਾਈ ਹੰਡਰਡ ਪਰਸੈਂਟ ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਪੰਜ ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਅਤੇ ਦੂਜੇ ਨੰਬਰ 'ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਗੁਰੂਕੁਲ ਦੀ ਮੁੰਬਈ ਵਾਲੀ ਬ੍ਰਾਂਚ, ਜਿਸ ਵਿਸ਼ੇ 'ਚ ਅੱਜ ਅਸੀਂ ਚਰਚਾ ਕੀਤੀ ਹੈ। ਅਤੇ ਤੀਜੇ ਨੰਬਰ 'ਤੇ ਆਉਂਦੀ ਹੈ ਪਰਲ ਅਕੈਡਮੀ, ਜੋ ਕਿ ਦਿੱਲੀ ਦੀ ਬ੍ਰਾਂਚ ਹੈ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।